ਪਠਾਨਕੋਟ ਨਗਰ ਨਿਗਮ ਦੇ ਮੁਲਾਜ਼ਮਾਂ ਵੱਲੋਂ ਬਾਬਾ ਸਾਹਿਬ ਭੀਮ ਰਾਵ ਅੰਬੇਦਕਰ ਦੀ ਮੂਰਤੀ ਦੇ ਨਾਲ ਹੋਈ ਬੇਅਦਬੀ ਨੂੰ ਲੈ ਕੇ ਜਤਾਇਆ ਰੋਸ। ਸੰਵਿਧਾਨ ਦੇ ਰਚੈਤਾ ਬਾਬਾ ਸਾਹਿਬ ਭੀਮ ਰਾਵ ਅੰਬੇਦਕਰ ਦੀ ਮੂਰਤੀ ਦੀ ਅੰਮ੍ਰਿਤਸਰ ਵਿਖੇ ਹੋਈ ਬੇਅਦਬੀ ਦੀ ਘਟਨਾ ਨੂੰ ਜੋ ਅੰਜਾਮ ਦਿੱਤਾ ਗਿਆ ਹੈ, ਉਸ ਨੂੰ ਲੈ ਕੇ ਸਿਰਫ ਅੰਮ੍ਰਿਤਸਰ ਵਿਖੇ ਹੀ ਨਹੀਂ ਬਲਕਿ ਪੂਰੇ ਪੰਜਾਬ ਤੋਂ ਇਲਾਵਾ ਪੂਰੇ ਭਾਰਤ ਵਿਖੇ ਲੋਕਾਂ ਦਾ ਰੋਸ ਵੇਖਣ ਨੂੰ ਮਿਲ ਰਿਹਾ ਹੈ ਅਤੇ ਵੱਖੋ-ਵੱਖ ਸੰਸਥਾਵਾਂ ਵੱਲੋਂ ਰੋਸ ਪ੍ਰਦਰਸ਼ਨ ਕੀਤੇ ਗਏ ਹਨ। ਉਸ ਦੇ ਚਲਦੇ ਹੀ ਜ਼ਿਲ੍ਹਾ ਪਠਾਨਕੋਟ ਵਿਖੇ ਵੀ ਨਗਰ ਨਿਗਮ ਵਿੱਚ ਮੌਜੂਦ ਅਖਿਲ ਭਾਰਤੀ ਮਜ਼ਦੂਰ ਸਫਾਈ ਯੂਨੀਅਨ ਵੱਲੋਂ ਅੰਮ੍ਰਿਤਸਰ ਵਿਖੇ ਘਟੀ ਘਟਨਾ ਨੂੰ ਲੈ ਕੇ ਪਠਾਨਕੋਟ ਦੇ ਵਾਲਮੀਕੀ ਚੌਕ ਵਿਖੇ ਪ੍ਰਦਰਸ਼ਨ ਕੀਤਾ ਗਿਆ ਹੈ। ਇਸ ਦੇ ਚਲਦੇ ਜਿਸ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ, ਉਹਨਾਂ ਦੇ ਖਿਲਾਫ ਕੜੀ ਕਾਰਵਾਈ ਕਰਨ ਦੀ ਮੰਗ ਕੀਤੀ ਗਈ ਹੈ। ਪ੍ਰਦਰਸ਼ਨਕਾਰੀਆਂ ਨੇ ਅੰਮ੍ਰਿਤਸਰ ਪਠਾਨਕੋਟ ਕੁੱਲੂ ਨੈਸ਼ਨਲ ਹਾਈਵੇ ਤੇ ਬੈਠ ਕੇ ਧਰਨਾ ਦਿੱਤਾ ਹੈ ਅਤੇ ਆਰੋਪੀ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਇਸ ਮੌਕੇ ਤੇ ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਜੇਕਰ ਪੰਜਾਬ ਸਰਕਾਰ ਨੇ ਆਰੋਪੀ ਦੇ ਖਿਲਾਫ ਕੜੀ ਕਾਰਵਾਈ ਨਾ ਕੀਤੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵਾਲਮੀਕੀ ਸਮਾਜ ਪੂਰੇ ਪੰਜਾਬ ਦੇ ਵਿੱਚ ਹੀ ਨਹੀਂ ਬਲਕਿ ਪੂਰੇ ਭਾਰਤ ਦੇ ਵਿੱਚ ਪ੍ਰਦਰਸ਼ਨ ਕਰੇਗਾ। ਉਹਨਾਂ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਕੋਈ ਲੋੜੀਂਦੀ ਕਾਰਵਾਈ ਨਾ ਕੀਤੀ ਗਈ ਤਾਂ ਪਠਾਨਕੋਟ ਨੂੰ ਪੂਰੀ ਤਰ੍ਹਾਂ ਜਾਮ ਕਰ ਦਿੱਤਾ ਜਾਵੇਗਾ। ਪਠਾਨਕੋਟ ਤੋਂ ਪੁਸ਼ਪਲਤਾ ਦੀ ਰਿਪੋਰਟ, HULCHAL PUNJAB DEE।
ਇਹ ਜਿਹੜਾ ਅੱਜ ਸਾਡੇ ਅਖਿਲ ਭਾਰਤੀ ਸਫਾਈ ਮਜ਼ਦੂਰ ਯੂਨੀਅਨ ਦੀ ਕੱਲ੍ਹ ਇੱਕ ਇਹ ਮੀਟਿੰਗ ਹੋਈ ਔਰ ਉਹਦੇ ਵਿੱਚ ਇਹ ਫੈਸਲਾ ਲਿਆ ਗਿਆ ਵੀ ਜਿਹੜਾ 26 ਜਨਵਰੀ ਦੇ ਦਿਨ ਡਾਕਟਰ BR Ambedkar ਦੀ ਮੂਰਤੀ ਦੇ ਨਾਲ ਜਿਹੜੀ ਛੇੜਖਾਨੀ ਕੀਤੀ ਗਈ ਆ, ਇਹ ਬੜੀ ਇੱਕ ਮੰਦਭਾਗੀ ਘਟਨਾ ਹੈਗੀ ਆ। ਔਰ ਉਹਦੇ ਵਿੱਚ ਕੱਲ੍ਹ ਇੱਕ ਅਖਿਲ ਭਾਰਤੀ ਸਫਾਈ ਮਜ਼ਦੂਰ ਯੂਨੀਅਨ ਦੀ ਮੀਟਿੰਗ, ਉਹਦੇ ਵਿੱਚ ਫੈਸਲਾ ਲਿਆ ਗਿਆ ਵੀ ਕੱਲ੍ਹ ਹੀ ਵਾਲਮੀਕ ਚੌਂਕ ਦੇ ਵਿੱਚ 2 ਘੰਟੇ ਵਾਸਤੇ ਧਰਨਾ ਰੋਸ ਮੁਜ਼ਾਹਰੇ ਕਰਾਂਗੇ। ਮੈਂ ਕੱਲ੍ਹ ਹੀ DSP ਮਾਨ ਨੂੰ ਵੀ ਔਰ DC ਸਾਹਿਬ ਨੂੰ ਵੀ ਇੱਕ ਮੰਗ ਪੱਤਰ ਮੈਮੋਰੰਡਮ ਦੇ ਕੇ ਆਏ ਆ। ਔਰ ਮੈਂ ਪੰਜਾਬ ਸਰਕਾਰ ਅੱਗੇ ਵੀ ਇਹ ਬੇਨਤੀ ਕਰਾਂਗਾ ਵੀ ਜਿਹੜਾ ਵੀ ਦੋਸ਼ੀ ਆ, ਜਿਹਨੇ ਵੀ ਇਹ ਦੋਸ਼ ਪੁਣਾ ਕੀਤਾ ਵਾ, ਡਾਕਟਰ BR Ambedkar ਦੀ ਮੂਰਤੀ ਨਾਲ ਛੇੜਖਾਨੀ ਕੀਤੀ ਆ, ਉਹਨੇ ਤੇ NSA, national security act ਲਾ ਕੇ ਲਾਗੂ ਧਾਰਾ ਇਹੋ ਜਿਹੀ ਹੋਣੀ ਚਾਹੀਦੀ ਆ, ਤਾਂ ਜੋ ਕਿਸੇ ਵੀ ਮੂਰਤੀ ਦੇ ਨਾਲ, ਕਿਉਂਕਿ ਮੂਰਤੀ ਨਾਲ ਜੋ ਮਰਜ਼ੀ ਕਰ, ਮੂਰਤੀ ਦੇ ਨਾਲ ਬੋਲਣਾ ਬੜੀ ਸ਼ਰਮ ਦੀ ਗੱਲ ਆ ਉਸ ਇਨਸਾਨ ਵਾਸਤੇ ਵੀ ਇੱਕ ਮੂਰਤੀ ਦੇ ਨਾਲ ਛੇੜਖਾਨੀ ਜਿਹੜੀ ਨਹੀਂ ਹੋਣੀ ਚਾਹੀਦੀ। ਮੈਂ ਪੰਜਾਬ ਸਰਕਾਰ ਅੱਗੇ ਫਿਰ ਬੇਨਤੀ ਕਰਨਾ ਚਾਹੁੰਦਾ ਵੀ ਕਿਸੇ ਵੀ ਤਰ੍ਹਾਂ ਦਾ ਪੰਜਾਬ ਦਾ ਮਾਹੌਲ ਖਰਾਬ ਨਹੀਂ ਹੋਣਾ ਚਾਹੀਦਾ। ਜੋ ਵੀ ਉਸ ਮੁਜਰਮ ਤੇ ਬਣਦੀ ਜਿਹੜੀ ਸਖਤ ਤੋਂ ਸਖਤ ਐਕਸ਼ਨ ਲੈਣਾ ਚਾਹੀਦਾ, ਤਾਂ ਜੋ ਜਿਹੜਾ ਵਾਲਮੀਕ ਸਮਾਜ ਦਾ ਭਾਈਚਾਰਾ ਕਾਇਮ ਰਵੇ ਔਰ ਜਿਨ੍ਹਾਂ ਦੇ ਮਨ ਨੂੰ ਠੇਸ ਪੁੱਜੀ ਆ, ਉਹਨਾਂ ਦੇ ਕਦੀ ਵੀ ਮਨ ਨੂੰ ਠੇਸ ਪਹੁੰਚਾਉਣ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ। ਜੈ ਵਾਲਮੀਕੀ, ਜੈ ਭੀਮ।
ਹਾਂਜੀ ਸਰ।
ਜੋ ਘਟਨਾ ਅੰਮ੍ਰਿਤਸਰ ਵਿਖੇ ਬਾਬਾ ਸਾਹਿਬ ਜੀ ਦੀ ਪ੍ਰਤਿਮਾ ਨਾਲ ਛੇੜਛਾੜ ਕੀਤੀ ਗਈ ਆ। ਉਹਦੇ ਸੰਬੰਧ ਦੇ ਵਿੱਚ ਅੱਜ ਆਪਾਂ ਜਿਹੜਾ ਅਖਿਲ ਭਾਰਤੀ ਸਫਾਈ ਮਜ਼ਦੂਰ ਯੂਨੀਅਨ ਵੱਲੋਂ ਇੱਕ ਧਰਨਾ ਜਿਹੜਾ ਭਗਵਾਨ ਵਾਲਮੀਕੀ ਚੌਂਕ 'ਚ ਲਗਾਇਆ ਗਿਆ ਤੇ ਸਰਕਾਰ ਨੂੰ ਚੇਤਾਇਆ ਗਿਆ ਕਿ ਇਸ ਘਟਨਾ ਦੀ ਆਪਾਂ ਪੁਰਜ਼ੋਰ ਤੌਰ ਤਰੀਕੇ ਨਾਲ ਨਿਖੇਧੀ ਕਰਦੇ ਹਾਂ ਤੇ ਮੰਗ ਕੀਤੀ ਹੈ ਸਰਕਾਰ ਕੋਲੋਂ ਵੀ ਆਪਾਂ ਵੀ ਉਹ ਜਿਹੜਾ ਦੋਸ਼ੀ ਸ਼ਖਸ ਆ, ਉਹ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਏ, ਨਹੀਂ ਤੇ ਜੇਕਰ ਸਾਨੂੰ ਇਨਸਾਫ ਨਹੀਂ ਮਿਲਿਆ ਤੇ ਆਪਾਂ ਪੰਜਾਬ ਬੰਦ ਕਰਾਂਗੇ, ਜਿਹਦੇ ਵਿੱਚ ਸਫਾਈ ਵਿਵਸਥਾ ਤੇ ਸੀਵਰੇਜ ਪਾਣੀ ਵਗੈਰਾ ਸਭ ਬੰਦ ਹੋਏਗਾ, ਜਿਹਦੀ ਸਾਰੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਏਗੀ। ਧੰਨਵਾਦ।
ਆਦਿ ਧਰਮ ਪ੍ਰੇਮੀਓ, ਜੈ ਵਾਲਮੀਕੀ ਜੀ। ਮੈਂ ਭਰਤ ਮੱਟੂ, ਆਦਿ ਵਾਲਮੀਕੀ ਧਰਮ ਸਮਾਜ ਤੋਂ ਸ਼ਹਿਰੀ ਪ੍ਰਧਾਨ ਔਰ ਅਖਿਲ ਭਾਰਤੀ ਸਫਾਈ ਮਜ਼ਦੂਰ ਯੂਨੀਅਨ ਦਾ ਪ੍ਰੈਸ ਸੰਜੀਵ। ਜੋ ਦੁਰਘਟਨਾ 26 ਜਨਵਰੀ ਵਾਲੇ ਦਿਨ ਡਾਕਟਰ ਭੀਮ ਰਾਓ ਅੰਬੇਦਕਰ ਬਾਬਾ ਸਾਹਿਬ ਦੀ ਮੂਰਤੀ ਦੇ ਨਾਲ ਕੀਤੀ ਗਈ ਹੈ ਦੁਰਘਟਨਾ, ਉਹ ਬੜੀ ਹੀ ਨਿੰਦਾਯੋਗ ਦੁਰਘਟਨਾ ਵਾ ਔਰ ਪੰਜਾਬ ਸਰਕਾਰ ਨੂੰ ਇਹੀ ਅਪੀਲ ਕਰਾਂਗੇ ਕਿ ਜੋ ਸ਼ਖਸ ਆ ਜਿਹਨੇ ਦੁਰਘਟਨਾ ਕੀਤੀ ਆ, ਉਹ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇੱਕ ਸਾਈਡ ਤੇ ਪੰਜਾਬ ਸਰਕਾਰ ਦਾਅਵਾ ਕਰ ਰਹੀ ਆ ਕਿ ਉਹਨੂੰ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ ਵਾ ਔਰ ਦੂਸਰੇ ਸਾਈਡ ਤੇ ਇਹ ਪਤਾ ਚੱਲ ਰਿਹਾ ਵਾ, ਅੰਮ੍ਰਿਤਸਰ ਤੋਂ ਹੀ ਜੋ ਸਾਡਾ ਸਮਾਜ ਆ, ਉਹ ਸਾਨੂੰ ਕਾਲ ਕਰਕੇ ਦੱਸ ਰਿਹਾ ਵਾ ਕਿ ਜਿਹੜਾ ਸ਼ਖਸ ਗ੍ਰਿਫਤਾਰ ਤੇ ਕੀਤਾ ਗਿਆ ਵਾ, ਲੇਕਿਨ ਉਹ ਤੇ ਹਾਲੇ ਤੱਕ ਕੋਈ ਵੀ ਕਾਨੂੰਨੀ ਧਾਰਾ ਨਹੀਂ ਲੱਗੀ ਗਈ। ਅਸੀਂ ਸਰਕਾਰ ਨੂੰ ਇਹੀ ਮੰਗ ਕਰਨੇ ਆ ਕਿ ਪੂਰੇ ਸਮਾਜ ਵੱਲੋਂ, ਐਸਸੀ ਸਮਾਜ ਵੱਲੋਂ, ਵਾਲਮੀਕੀ ਸਮਾਜ ਵੱਲੋਂ ਕਿ ਜੋ ਸ਼ਖਸ ਆ ਉਹ ਤੇ ਕਾਨੂੰਨੀ ਕਾਰਵਾਈ, ਜੋ ਬਣਦੀ ਕਾਰਵਾਈ ਆ ਕੀਤੀ ਜਾਵੇ ਐਸਸੀ ਐਸਟੀ ਐਕਟ ਦੇ ਦੌਰਾਨ ਔਰ ਜੋ ਪੰਜਾਬ ਦਾ ਮਾਹੌਲ ਆ ਉਹ ਖਰਾਬ ਨਾ ਹੋਵੇ। ਅਗਰ ਉਹ ਤੇ ਕੋਈ ਕਾਰਵਾਈ ਨਾ ਕੀਤੀ ਗਈ ਤਾਂ ਅੱਜ ਇੱਕ ਛੋਟਾ ਜਿਹਾ ਪ੍ਰਦਰਸ਼ਨ ਆ, ਇੱਕ ਛੋਟਾ ਜਿਹਾ ਰੂਪ ਦਿਖਾਇਆ ਪੰਜਾਬ ਸਰਕਾਰ ਨੂੰ ਔਰ ਬਾਕੀ ਸ਼ਹਿਰਾਂ ਦੇ ਵਿੱਚ ਵੀ ਧਰਨੇ ਪ੍ਰਦਰਸ਼ਨ ਚੱਲਦੇ ਪਏ ਆ ਔਰ ਬਾਕੀ ਕੱਲ ਜਲੰਧਰ, ਲੁਧਿਆਣਾ, ਫਗਵਾੜਾ, ਹੁਸ਼ਿਆਰਪੁਰ ਸਾਰੇ ਬੰਦ ਸੀ ਔਰ ਅਗਰ ਪਠਾਨਕੋਟ ਬੰਦ ਕਰਨ ਦੀ ਵੀ ਨੌਬਤ ਆਈ ਤੇ ਪੂਰੇ ਸਮਾਜ ਵੱਲੋਂ ਪਠਾਨਕੋਟ ਸ਼ਹਿਰ ਵੀ ਬੰਦ ਕੀਤਾ ਜਾਏਗਾ। ਜੈ ਵਾਲਮੀਕੀ, ਜੈ ਭੀਮ।